ਤੁਸੀਂ ਲੈਟਰ ਲਿਖਿਆ ਹੋਇਆ ਸਾਈਬਰ ਸੈੱਲ ਨੂੰ, ਕੀ ਕੁਛ ਉਹ ਲੈਟਰ ਹੈ ਔਰ ਕੀ ਸੋਚ ਕੇ ਉਹ ਲੈਟਰ ਲਿਖਿਆ ਗਿਆ?
ਕੁਝ ਸਮੇਂ ਤੋਂ ਜਿਹੜੀਆਂ ਸਾਈਬਰ ਸਪੇਸ ਵਿੱਚ ਬੜੀਆਂ ਘਟਨਾਵਾਂ ਸੀਗੀਆਂ ਕਿ ਸੋਸ਼ਲ ਮੀਡੀਆ ਵਿੱਚ ਲੱਚਰ ਔਰ ਹੋਰ ਇਦਾਂ ਦੇ ਬੜੇ ਮਾੜੇ ਕੰਟੈਂਟਸ ਜਿਹੜੇ ਬੱਚਿਆਂ ਨੂੰ ਬੈਡ ਇਨਫਲੂਐਂਸ ਦਿੰਦੇ ਆ, ਉਹ ਬਹੁਤ ਏਅਰ ਹੋ ਰਹੇ ਸੀਗੇ ਔਰ ਦਿਨ ਬ ਦਿਨ ਉਹਨਾਂ ਦੀ ਵਿਊਅਰਸ਼ਿਪ ਵੱਧ ਰਹੀ ਸੀਗੀ। ਬੱਚਿਆਂ ਤੇ ਉਹਦਾ ਬਹੁਤ ਨੈਗੇਟਿਵ ਇਫੈਕਟ ਪੈ ਰਿਹਾ ਸੀਗਾ। ਸਾਨੂੰ ਕੰਪਲੇਂਟਸ ਵੀ ਆ ਰਹੀਆਂ ਸੀ। ਅਸੀਂ ਵੀ ਇਹ ਸੋਚ ਰਹੇ ਸੀ ਵੀ ਕਿਸ ਤਰੀਕੇ ਨਾਲ ਇਹਨੂੰ ਰੋਕਿਆ ਜਾਏ, ਕਿਉਂਕਿ ਲੇਟੈਸਟ ਹੁਣ ਇੱਕ ਮਰਡਰ ਵੀ ਉਸ ਚੱਕਰ 'ਚ ਹੋ ਗਿਆ ਔਰ ਇਹ ਇੱਕ ਹਨੇਰੀ ਵਾਂਗ ਆਇਆ ਪਿਛਲੇ ਕੁਝ ਹੀ ਮਹੀਨਿਆਂ 'ਚ। ਔਰ ਇਹ ਹੁਣ ਇਹ ਜਿਹੜਾ ਟ੍ਰੈਂਡ ਹੈ ਇੰਨਾ ਵੱਧ ਰਿਹਾ ਹੈ ਕਿ ਇਹਨੂੰ ਰੋਕਣਾ, ਜੇ ਆਪਾਂ ਹੁਣ ਨਾ ਰੋਕਿਆ ਤਾਂ ਫਿਰ ਇਹ ਬਹੁਤ ਮੁਸ਼ਕਲ ਹੋ ਜਾਏਗੀ ਰੋਕਣਾ ਇਹਨੂੰ ਅੱਗੇ। ਇਸ ਕਰਕੇ ਕਮਿਸ਼ਨ ਨੇ ADGP cyber crime ਨੂੰ ਇੱਕ ਚਿੱਠੀ ਲਿਖੀ ਹੈ। ਉਸ ਚਿੱਠੀ ਵਿੱਚ ਉਹਨਾਂ ਨੂੰ ਕਿਹਾ ਗਿਆ ਹੈ ਕਿ ਜਿੰਨੇ ਵੀ ਚਾਰ ਪੁਆਇੰਟਸ ਦੀ ਲੈਟਰ ਹੈ, ਜਿਸ ਵਿੱਚ ਪਹਿਲੇ ਪੁਆਇੰਟ 'ਚ ਲਿਖਿਆ ਹੈ ਕਿ ਜਿੰਨੇ ਵੀ ਇਹੋ ਜਿਹੇ ਕੰਟੈਂਟ ਨੇ ਜਿਸ 'ਚ ਲੱਚਰਤਾ ਹੈ, ਠੀਕ, ਅਸ਼ਲੀਲਤਾ ਹੈ ਔਰ ਗਨ ਕਲਚਰ ਹੈ, ਉਹ ਸਾਰੇ ਕੰਟੈਂਟਸ ਜਿਹੜੇ ਹੈਗੇ ਆ ਉਹ ਜਿਹੜੀ ਸੋਸ਼ਲ ਮੀਡੀਆ ਤੋਂ ਉਹ ਰਿਮੂਵ ਕੀਤੇ ਜਾਣ। ਦੂਸਰੇ ਵਿੱਚ ਉਹਨਾਂ ਨੂੰ ਇਹ ਕਿਹਾ ਗਿਆ ਹੈ ਕਿ ਜਿੰਨੇ ਵੀ ਜਿਹੜੇ ਇਹ ਕ੍ਰਾਈਮ ਹੋ ਰਹੇ ਨੇ, ਇਹ ਕੰਟੀਨਿਊਸ ਐਂਡ ਆਨਗੋਇੰਗ ਇੱਕ ਕਹਿ ਲਓ ਕਿ ਇੱਕ ਚੀਜ਼ ਹੈ ਔਰ ਇਹਨੂੰ ਰੋਕਣ ਵਾਸਤੇ ਇੱਕ ਵਾਰ ਤਾਂ ਅਸੀਂ ਸਾਰਾ ਕੁਝ ਕਰ ਲਾਂਗੇ, ਲੇਕਿਨ ਫਰਦਰ ਅਗਲੇ ਅਗਲੇ ਜਿਹੜੇ ਸਮਿਆਂ ਵਿੱਚ ਜੇ ਕੋਈ ਇਦਾਂ ਦੀ ਘਟਨਾ ਹੁੰਦੀ ਹੈ, ਉਹਨੂੰ ਰੋਕਣ ਵਾਸਤੇ ਆਪਣੇ ਆਫਿਸ ਵਿੱਚ ਹੀ ਇੱਕ ਹੋਰ ਸੈੱਲ ਬਣਾਇਆ ਜਾਏ ਸਪੈਸੀਫਿਕਲੀ ਇਹਦੇ ਵਾਸਤੇ, ਇਹਨੂੰ ਰੋਕਣ ਵਾਸਤੇ, ਤਾਂ ਕਿ ਆਉਂਦੇ ਸਮੇਂ ਵਿੱਚ ਵੀ ਕਿਸੇ ਤਰ੍ਹਾਂ ਦੇ ਕੰਟੈਂਟ ਅਪਲੋਡ ਨਾ ਹੋਣ। ਤੀਸਰਾ, ਉਹਨਾਂ ਨੇ ਕਿਹਾ ਗਿਆ ਕਿ ਜੇ ਇਦਾਂ ਦੇ ਕੋਈ ਕੰਟੈਂਟ ਹੈਗੇ ਨੇ ਜਿਹੜੇ ਕਿ ਇੰਟਰਨੈਸ਼ਨਲੀ ਕਿਤੋਂ ਪੋਸਟ ਹੋ ਰਹੇ ਨੇ, ਇੰਡੀਆ ਤੋਂ ਬਾਹਰੋਂ ਪੋਸਟ ਹੋ ਰਹੇ ਨੇ, ਤੇ ਉਹਨੂੰ ਬਲੌਕ ਕੀਤਾ ਜਾਏ, ਉਹਨਾਂ ਦੇ ਲਿੰਕਸ ਨੂੰ ਬਲੌਕ ਕੀਤਾ ਜਾਏ ਔਰ ਜਾਂ ਉਹਨਾਂ ਦੇ ਚੈਨਲਸ ਨੂੰ ਬਲੌਕ ਕੀਤਾ ਜਾਏ। ਚੌਥਾ ਹੈ, ਜਿਨ੍ਹਾਂ ਨੇ ਇਹ ਕ੍ਰਾਈਮ ਕੀਤੇ ਨੇ, ਜਿਨ੍ਹਾਂ ਨੇ ਕੰਟੈਂਟਸ ਅਪਲੋਡ ਕੀਤੇ ਨੇ, ਜਿਹੜੀਆਂ ਬਣਦੀਆਂ ਧਾਰਾਵਾਂ ਨੇ, ਚਾਹੇ ਉਹ IT act ਹੈ, ਚਾਹੇ ਉਹ BNS ਹੈ, ਚਾਹੇ ਉਹ ਪੌਕਸੋ ਦੀ ਵੀ ਲੱਗਦੀਆਂ ਧਾਰਾਂ, ਜਿਸ 'ਚ ਛੋਟੇ ਬੱਚਿਆਂ ਦਾ ਸ਼ੋਸ਼ਣ ਕਰਕੇ ਸ਼ੋਸ਼ਣ ਹੁੰਦਾ ਹੋਇਆ ਦਿਖਾਇਆ ਜਾਂਦਾ ਹੈ, ਉਹਨਾਂ ਤੇ ਬਣਦੀਆਂ ਧਾਰਾਵਾਂ ਲਾ ਕੇ ਉਹਨਾਂ ਤੇ ਕੇਸ ਪਰਚਾ ਦਰਜ ਕੀਤਾ ਜਾਏ।